ਕੀ ਕੀ ਚੀਜ਼ ਤੇ ਕੇ ਜੀ ਤੇ ਕੇ ਜੀ ਕੋਲੋਂ ਮਾਰੀ ਹੈ ਗੋਲੀ ਮਾਰੀ ਹੈ ਬੋਟਾਰ ਬਲ ਕੇ ਬੱਤ ਨਾ ਜਾਨਨ ਬੰਦਾ बड़ी बड़ी तरतली मचाई इन्होंने ਆਹ ਜਿਹੜੇ ਲੋਨ ਨੇ ਬਣਾਏ। ਬਾਬੇ ਕੋ ਪੁਰਾਣੀ ਸਾਰੀ ਬਈ ਮੇਰੇ ਕੋ। ਤੇ ਸੇਫ ਰੱਖੀ ਆ ਸਾਰੀ। ਜੋ ਹੋਇਆ ਮਿਸਟਰ ਐਵਿਟਨੀ ਆ ਮੈਂ ਬੋਲ ਰਿਹਾ ਜੀ। ਜਿੰਨੀ ਗੱਲ। ਇਹ ਵੀ ਕੋਈ ਨਹੀਂ ਦੀ ਗੱਲ ਰਿਹਾ ਕਿ ਜਿੰਨੇ ਜ਼ਿਆਦਾ ਬੋਲਿਆ ਹੋਇਆ। ਕੋਈ ਨਹੀਂ ਕੀ ਇਨਸੀਡੈਂਟ ਹੋਇਆ ਅੱਜ ਕੋਈ ਵੱਡ ਚੋੜੀ ਚੱਲੀ ਆ। ਮੈਂ ਆਮਰ ਸਾਹਿਬ ਆ ਗਿਆ ਹਾਂ। ਆਉਂਤੋਂ ਬਾਅਦ ਇੱਥੇ ਪਿਛਲੇ ਮੰਡ ਮਾਰਕੀਟ ਚ ਥੋੜਾ ਜਿਹਾ ਮੈਨੂੰ ਕੰਮ ਨਹੀਂ ਮਾਰਕੀਟ ਗਿਆ ਮਾਰਕੀਟ ਤੋਂ ਵਾਪਸ ਆਇਆ ਵਾਪਸ ਆਉਣ ਤੋਂ ਬਾਅਦ ਸ਼ਾਇਦ 15 ਮਿੰਟ ਮੈਂ ਉੱਥੇ ਮਾਰਕੀਟ 'ਚ ਲੱਗੇ ਹੋਣਗੇ ਆਉਂਦਿਆਂ ਕੋਈ ਗੱਡੀ 'ਚ ਡਿਸਪੋਜ਼ਲ ਵੀ ਹੈ ਕੋਈ ਬਲਾਸਸ ਵਗੈਰਾ ਕੋਈ ਬੋਟਲ ਵੀ ਡਿਸਪੋਜ਼ ਕਰਨ ਵਾਲੀਆਂ ਨੇ ਉਹ ਸਿੱਟਣਾਸਤੇ ਗੱਡੀ ਰੋਕੀ ਹੈ ਗੱਡੀ ਰੋਕਨ ਤੋਂ ਆਹ ਮੈਂ ਗੱਡੀ ਰੋਕ ਕੇ ਤੇ ਆਪਣੇ ਹੱਥ 'ਚ ਗੱਡੀ ਲਈ ਆ ਰੋਕ ਕੇ ਉਹ ਸਿੱਟਿਆ ਸਮਾਨ ਸਿੱਟ ਕੇ ਤੇ ਮੈਂ ਗੱਡੀ 'ਚ ਵਾਪਸ ਫੇਰ ਐਂਟਰ ਹੋਣੇ ਆ ਪਿੰਡ ਦੇ ਰਸੇਡ ਤੇ ਉਦੋਂ ਤੋਂ ਪਹਿਲਾਂ ਮੇਰੇ ਐਂਟਰ ਹੋਣ ਤੋਂ ਪਹਿਲਾਂ ਪਹਿਲਾਂ ਦੋ ਘਾਇਰ ਹੁੰਦੇ ਆ ਇੱਕ ਮੇਰੀ ਗੱਡੀ ਦੇ ਟਾਇਰ 'ਚ ਵੱਜਦਾ ਇੱਕ ਨਹੀਂ ਮਤ ਪਤਾ ਲੱਗਾ ਕਿੱਥੇ ਹੋਇਆ ਜਦੋਂ ਮੈਨੂੰ ਇੰਨਾ ਪਤਾ ਲੱਗਦਾ ਕਿ ਮੇਰੇ ਬਰਾਬਰ ਇੱਕ ਗੱਡੀ ਆ ਕੇ ਤੇ ਮੈਨੂੰ ਬਰਾਬਰ ਤੇ ਆ ਕੇ ਉਹ ਇਹਦਾ ਲਾਉਂਦਾ ਜਿਹੜਾ ਲੈਫਟ ਸਾਈਡ ਬੈਠਾ ਉਹ ਜਿਹੜਾ ਡਰਾਈਵਰ ਸਾਈਡ ਤੇ ਗੱਡੀ ਚਲਾਉਣ ਰਿਹਾ ਉਹ ਆਉਂਦਾ ਹੈਗਾ ਆਪਾਂ ਇਹੋ ਜਿਹਾ ਮਾਰਦੇ ਇਹਦੇ ਮਾਰਦੇ ਇੰਨੀ ਗੱਲ ਗਈ ਆ ਮੈਂ ਪਿਛਾਣ ਨੂੰ ਨਿਕਲਿਆ ਉਥੋਂ ਉਹਨਾਂ ਤੋਂ ਬੈਕ ਸਾਈਡ ਹੋ ਗਿਆ ਥੋੜੇ ਚਿਰ ਬਾਅਦ ਉਹਨਾਂ ਨੇ ਬਦਨੇ ਇੱਕ ਦਾ ਫੈਕਸ਼ਨ ਕੀਤਾ ਕੀ ਕੀਤਾ ਉਹ ਗੱਡੀਆਂ ਲੈ ਗਏ ਪਰ ਉਹ ਤਾਂ ਪਹਿਲਾਂ ਹੀ ਫੇਰਫੂਰ ਕਰ ਚੁੱਕੇ। ਤੁਹਾਡੇ ਨਾਲ ਹੈਗੇ ਨਹੀਂ ਗਰਮੈਂਟ ਹੈਗੇ ਸੀਗੇ ਤੁਹਾਨੂੰ। ਹਾਂਜੀ ਗਰਮੈਂਟ ਹੈ ਇਹੀ ਮਤਲਬ ਮੈਂ ਡਰਾਈਵਰ ਸਾਈਡ ਤੇ ਹਾਂ ਗਰਮੈਂਟ ਫਿਰ ਦੂਜਾ ਲੈਫਟ ਸਾਈਡ ਤੇ ਹੀ ਉੱਜੀ ਸਾਈਡ ਤੇ ਉਦੋਂ ਤਾਂ ਸ਼ਾਇਦ ਨੂੰ ਨਹੀਂ ਪਤਾ ਲੱਗਾ। ਪਰ ਜਦੋਂ ਆਹ ਗੱਲ ਹੋਈ ਹੈ ਜਦੋਂ ਉਹਨਾਂ ਨੇ ਵੀ ਉੱਚੀ ਸਾਰੀ ਇਹ ਗੱਲ ਕਹੀ ਆ ਵੀ ਮਾਰਦੇ ਗੋਲੀ ਇਹੋ ਹੀ ਤੇ ਉਹਨੇ ਜਦੋਂ ਨੂੰ ਹੀ ਪਤਾ ਲੱਗਾ ਗਰਮੈਂਟ ਨੂੰ ਜਦੋਂ ਉਹ ਸਾਹਮਣੇ ਆਇਆ ਉਹਨਾਂ ਨੇ ਸ਼ਾਇਦ ਹੋ ਸਕਦਾ ਉਹਨੂੰ ਵੇਖਿਆ ਹੋਵੇ ਉਹਨਾਂ ਨੇ ਜਾਂ ਕੀ ਗੱਲ ਹੋ ਗਈ ਜਾਂ ਮੈਂ ਧੂਰ ਲੱਗਿਆ। ਗੱਡੀ ਤੇ ਸੀਗੇ। ਤੁਸੀਂ ਕਿਹੜੀ ਤੁਸੀਂ ਕਿਹੜੀ ਗੱਡੀ ਦੇ? ਮੈਂ ਵੀ ਸਕਾਰਪਿਓ ਕਿ ਹਾਂਜੀ ਜੀ ਮੇਰੇ ਗੱਡੀ ਦੇ ਮਗਰ ਉਹਨਾਂ ਨੇ ਜਿਹੜੀ ਗੋੜੀ ਚਲਾਈ ਆ ਉਹ ਟਾਇਰ 'ਚ ਗੋਲੀ ਵਜੀ ਆ ਕਿਹੜੇ ਬਨੇ 400 ਜੀ ਲੈਫਟ ਸਾਈਡ ਦੀ ਬੈਕ ਸਾਈਡ ਟਾਇਰ 'ਚ ਵਜੀ ਆ ਹਾਂਜੀ ਬੈਕ ਸਾਈਡ ਗੋਲੀ ਵਜੀ ਫਿਰ ਤੀ ਉਹ ਤੋਂ ਗੱਡੀ ਭਜਾਈ ਕਿ ਉਤਰਾ ਹੂੰ ਅਹੀਂ ਤੇ ਬੈਠੇ ਫਿਰਦੇ ਆ ਉਹ ਤੋਂ ਪਹਿਲਾਂ ਉਹ ਗੱਡੀ ਲੈ ਕੇ ਹੀ ਭਜਾ ਕੇ ਠੀਕ ਆ ਜੀ ਹਾਂਜੀ ਗੱਡੀ ਭਜਾ ਕੇ ਲੈ ਗਏ ਉਹ ਉਹਨਾਂ ਦਾ ਵਰਨਾ ਗੱਡੀ ਸੀ ਉਹਨਾਂ ਕੋਲ ਤਿੰਨ ਜਾਣੇ ਸੀ ਉਹ ਨੰਬਰ ਨੋਟ ਕੀਤਾ ਤੁਸੀਂ ਭਲਾ ਨਹੀਂ ਨੰਬਰ ਨਹੀਂ ਤੁਸੀਂ ਨੋਟ ਕੀਤਾ ਤੁਸੀਂ ਕਿ ਇਹ ਬੰਦੇ ਨੂੰ ਸਿਆਂਦੇ ਜ ਉਹਨਾਂ ਜੋ ਮਤਲਬ ਹਾਂ ਇੰਨਾ ਮੈਨੂੰ ਪਤਾ ਵਾ ਕਿ ਜਿਹੜਾ ਲੈਫਟ ਸਾਈਡ ਤੇ ਬੈਠਾ ਉਹਨੇ ਪਰਣਾ ਜਾਂ ਬੰਨਿਆ ਸੀ ਮਤਲਬ ਜੇ ਸਾਹਮਣੇ ਆਵੇ ਤੇ ਪਛਾਣ ਸਕਦੇ। ਤੂੰ ਜਾਂਦੇ ਉਹਦਾ ਨਾਂ ਜਾਂ ਵਗੈਰਾ ਜਾਂਦੇ ਜਾਂ ਕੋਈ ਦੁਸ਼ਮਣੀ ਦਾ ਜ਼ਰਾ ਕੋਈ ਮੈਨੂੰ ਮਤਲਬ ਵੇਖਿਆ ਨਹੀਂ ਕਦੀ। ਜੁਰ ਤੂੰ ਪਹਿਲਾਂ ਉਹਨੂੰ ਨਹੀਂ ਜਾਂਦੇ। ਹਾਂ ਜੀ ਜੇ ਸਾਹਮਣੇ ਆਉਗੇ ਸਿਆਣ ਲੋਗੇ। ਸ਼ਾਇਦ ਹੋ ਸਕਦਾ ਪਰ ਇੰਨਾ ਵੀ ਡੀਪਲੀ ਨਹੀਂ ਮੈਂ ਵੇਖਿਆ ਕਿਉਂਕਿ ਮੈਂ ਤਾਂ ਆਪਣੀ ਜਾਨ ਬਚਾਉਣ ਦੀ ਕੀਤੀ ਆ ਮੈਂ ਤਾਂ ਇੰਨਾ ਜ਼ਿਆਦਾ ਉਹ ਵੀ ਨਹੀਂ ਵੇਖਿਆ ਵੀ ਕਿੱਥੇ ਕੀ ਕਰ ਰਿਹਾ ਜਾਂ ਕਿੱਦਾਂ ਬੈਠਾ। ਕੀ ਮਕਾ? ਉਹਨਾਂ ਦਾ ਸੋਰੀ ਚੱਕਰ ਬੇਨਰਾਂ ਵਾਇਫ ਆਫ ਸ਼ਹੀਦ ਬਲਿੰਡਰਸਨ ਸੰਦੂਸ਼ਾ ਹੋ ਰਿਹਾ ਕਰਦੇ ਤੂੰ ਤੇ ਅੱਜ ਜਿਹੜੀ ਘਟਨਾ ਵਾਪਰੀ ਉਹਦੇ ਸਬੰਧ ਚ ਕੀ ਕਹਿਣਾ ਚਾਹੋਗੇ ਤੂੰ ਇਹ ਬਹੁਤ ਮੰਦਭਾਗੀ ਘਟਨਾ ਵਾਪਰੀ ਆ ਜੀ ਕਿਉਂਕਿ ਉਸ ਤੋਂ ਪਹਿਲਾਂ ਮੈਂ 16 ਅਕਤੂਬਰ 2020 ਨੂੰ ਆਪਣਾ ਪਤੀ ਖੋ ਚੁੱਕੀ ਆ ਜਿਹੜੇ ਦੇਸ਼ ਦੀ ਏਕਤਾ ਤੇ ਖੰਡਤਾ ਵਾਸਤੇ ਸ਼ਹੀਦ ਹੋ ਗਏ ਤਾਂ ਉਦੋਂ ਤੋਂ ਲੈ ਕੇ ਹੁਣ ਤੱਕ ਮੈਨੂੰ ਦਰਦ-ਦਰ ਚੋਕਰਾਂ ਆਣੀਆਂ ਪੈ ਰੀਆਂ ਇਨਸਾਫ ਲੈਣ ਵਾਸਤੇ ਆਪਣੇ ਪਰਿਵਾਰ ਦੀ ਸਿਕਿਉਰਿਟੀ ਵਾਸਤੇ ੱੱਕੇ ਖਾਣੇ ਪੈ ਰਹੇ ਆ ਕਦੀ ਮੈਨੂੰ ਕਿਸੇ ਅਫਸਰ ਕੋਲ ਜਾ ਕੇ ਵੈਪੋਜ਼ਿਟ ਮਾ ਹੁਣ ਤੱਕ ਮੈਂ ਮਸਾ ਹੀ ਉਦੋਂ ਤੋਂ ਲੈ ਕੇ ਹੁਣ ਤੱਕ ਆਪਣੇ ਹਥਿਆਰ ਹੀ ਜਿਹੜੇ ਆ ਉਹ ਆਪਣੇ ਆਪ ਨੂੰ ਪ੍ਰੋਵਾਈਡ ਕਰਵਾਏ ਆ ਬੜੀ ਸਟਰਗਲ ਤੋਂ ਬਾਅਦ ਤੇ ਜੇ ਮੈਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਹੈ ਤੇ ਕਿਰਪਾ ਕਰਕੇ ਇਹਨਾਂ ਨੂੰ ਇਹਨਾਂ ਤੋਂ ਪ੍ਰੋਪਰ ਡਿਊਟੀ ਲੈਣ ਵਾਸਤੇ ਇਹਨਾਂ ਨੂੰ ਕਿਹਾ ਜਾਵੇ ਕਿ ਸਹੀ ਤਰੀਕੇ ਨਾਲ ਡਿਊਟੀ ਦਿੱਤੀ ਜਾਵੇ ਤੇ ਇਹ ਜਿਹੜੇ ਮੈਨੂੰ ਪ੍ਰੋਵਾਈਡ ਕੀਤੀ ਗਈ ਸਿਕਿਉਰਿਟੀ ਮੈਂ ਬਿਲਕੁਲ ਸੈਟੀਸਫਾਈ ਨਹੀਂ ਹਾਂ ਮੇਰੇ ਪਰਿਵਾਰ ਨੂੰ ਜਿਹੜੀ ਉਹ ਜੈਡ ਸਿਕਿਉਰਿਟੀ ਚਾਹੀਦੀ ਆ ਕਿਉਂਕਿ ਮੇਰੇ ਜਿਹੜੇ ਪਤੀ ਸ਼ਹੀਦ ਹੋਏ ਆ ਉਹ ਆਪਣੇ ਪਰਿਵਾਰ ਲਈ ਸ਼ਹੀਦ ਨਹੀਂ ਹੋਏ ਨਾ ਕਿਲੇ ਪੰਜਾਬ ਵੀ ਸ਼ਹੀਦ ਹੋਇਆ ਉਹ ਨੇਸ਼ਨ ਵਾਸਤੇ ਦੇਸ਼ ਵਾਸਤੇ ਸ਼ਹੀਦ ਹੋਏ ਆ ਇਸ ਵਾਸਤੇ ਸੈਂਟਰ ਗਵਰਨਮੈਂਟ ਦੀ ਬੰਦਤੀ ਸੀਗੀ ਡਿਊਟੀ ਕਿ ਸਾਡੀ ਫੈਮਿਲੀ ਨੂੰ ਜਿਹੜੀ ਆ ਉਹ ਜੈਡ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਿਹੜੀ ਪੰਜਾਬ ਬੰਮ ਨੇ ਸਾਨੂੰ ਸਿਕਿਉਰਟੀ ਪ੍ਰੋਵਾਈਡ ਕੀਤੀ ਉਹ ਸਫੀਸ਼ੀਐਂਟ ਨਹੀਂ ਆ ਘਟਿਆ ਉਹਨਾਂ ਦੇ ਵੈਪਨਸ ਵੀ ਜਿਹੜੇ ਮੈਂ ਬਿਲਕੁਲ ਸੈਟੀਸਫਾਈ ਨਹੀਂ ਆ ਮੇਰੇ ਬੇਟੇ ਤੇ ਹਮਲਾ ਹੋਇਆ ਮੇਰੇ ਪਤੀ ਪਹਿਲਾਂ ਸ਼ਹੀਦ ਹੋ ਚੁੱਕੇ ਜੇ ਮੇਰੇ ਬੇਟੇ ਨਾਲ ਅਜ ਕੁਝ ਹੋ ਜਾਣਾ ਬੜੀ ਮੁਸ਼ਕਲ ਨਾਲ ਉਹਦੀ ਜਾਨ ਬਚੀ ਆ ਕਦਾ ਨਹੀਂ ਕਦਮ ਉਹਦੇ ਰੇਕੀ ਹੋ ਰਹੀ ਸੀ ਤੇ ਜਿਹੜੀਆਂ ਸਾਡੀਆਂ ਇਹ ਫੋਰਸ ਜ ਹੈਗੀਆਂ ਇੰਟੈਲੀਜੈਂਸ ਏਜੰਸੀ ਜੇ ਕੀ ਕਰਦੀਆਂ ਆ ਉਹ ਕਿੱਥੇ ਸੁੱਤੀਆਂ ਪਈਆਂ ਉਹਨਾਂ ਨੂੰ ਪਤਾ ਨਹੀਂ ਆ ਕਿ ਇੱਕ ਪਰਿਵਾਰ ਦਾ ਮੈਂਬਰ ਸ਼ਹੀਦ ਹੋ ਗਿਆ ਤੇ ਉਹਦੇ ਪਰਿਵਾਰ ਤੇ ਅਜੇ ਵੀ ਖਤਰਾ ਮੰਡਲਾ ਰਿਹਾ ਵਾ ਤੇ ਉਹਨਾਂ ਵਾਸਤੇ ਕਿੰਨੀ ਸਿਕਿਉਰਿਟੀ ਪ੍ਰੋਵਾਈਡ ਕੀਤੀ ਆ ਕਿੰਨਾ ਸਰਕਾਰ ਗੌਰ ਕਰ ਰਹੀ ਆ ਇਸ ਵਾਸਤੇ ਮੈਂ ਬਿਲਕੁਲ ਜਿਹੜਾ ਵਾ ਸੈਟੀਸਫਾਈ ਨਹੀਂ ਆ ਅੱਜ ਜੇ ਮੇਰੇ ਬੇਟੇ ਦਾ ਕੁਝ ਨੁਕਸਾਨ ਹੋ ਜਾਂਦਾ ਤੇ ਫਿਰ ਅਸੀਂ ਕੀ ਕਰਦੀ ਜਿਹੜੀ ਮਲ ਪੁਲਿਸ ਸਿਕਿਉਰਿਟੀ ਤੁਹਾਡੇ ਨਾਲ ਲੱਗੀ ਹੈ ਉਹਨਾਂ ਨੂੰ ਵੀ ਅੱਗੋਂ ਫਾਈਲ ਕਰਨਾ ਚਾਹੀਦਾ ਸੀ ਤੁਹਾਡੇ ਵੱਲੋਂ ਹਾਂਜੀ ਬਿਲਕੁਲ ਜਿਹੜਾ ਸਿਕਿਉਰਿਟੀ ਦਾ ਮਤਲਬ ਇਹ ਹੋਣਾ ਕਿ ਸਾਡੇ ਪਰਿਵਾਰ ਦੀ ਸਿਕਿਉਰਿਟੀ ਵਾਸਤੇ ਪ੍ਰੋਵਾਈਡ ਕੀਤੇ ਗਏ ਆ ਤੇ ਜੇ ਬੇਟੇ ਤੇ ਹਮਲਾ ਹੋ ਗਿਆ ਐਡ ਪ੍ਰੈਜ਼ੈਂਟ ਕਿੰਨੇ ਮੁਲਾਜ਼ਮ ਨੇ ਤੁਹਾਡੇ ਐਡ ਪ੍ਰੈਜ਼ੈਂਟ ਸੜਕਾਂ ਚਾਰ ਆ ਜੀ ਤੇ ਕਿੰਨੇ ਛੁੱਟੀ ਤੇ ਸੀਗੇ ਅੱਜ ਦੇ ਇਹ ਹੁਣ ਤਾਂ ਮੈਨੂੰ ਮੇਰੇ ਕੋਲ ਤੇ ਇਸ ਟਾਈਮ ਤੇ ਮੈਨੂੰ ਦੋ ਹੀ ਗੱਲ ਮੈਨੂੰ ਦੱਸੇ ਮੈਨੂੰ ਨਹੀਂ ਪਤਾ ਦੋ ਕਿੱਥੇ ਆ ਕੀ ਮੰਗ ਕਰਦੇ ਸਰਕਾਰ ਤੋਂ ਤੁਸੀਂ ਹੁਣ ਮੈਂ ਸਰਕਾਰ ਤੋਂ ਮੰਨ ਕਰਦੀ ਆ ਕਿ ਜਦੋਂ ਇਹਨਾਂ ਨੂੰ ਚੈੱਕ ਕਰਨਾ ਹੁੰਦਾ ਆ ਉਹਨਾਂ ਨੂੰ ਇਹਨਾਂ ਨੂੰ ਇਨਫੋਰਮ ਕਰ ਦਿੱਤਾ ਜਾਂਦਾ ਆ ਕਿ ਤੁਹਾਨੂੰ ਤੁਹਾਡੀ ਜਗ੍ਹਾ ਨੂੰ ਵਾਸਤੇ ਆ ਰਹੇ ਆ ਆਉਂਦੇ ਆਫੀਸਰ ਚ ਆਉਂਦੇ ਆ ਫੋਟੋ ਕਰਵਾ ਲਈ ਪਾਜੀਟਿਵ ਆਪਣੇ ਗਰੁੱਪ ਵਿੱਚ ਗਿਆ ਸੀ ਸਿਕਿਉਰਿਟੀ ਚੈੱਕ ਕਰ ਰਹੇ ਆ ਉਦੋਂ ਸਾਰੇ ਪ੍ਰੈਜ਼ੈਂਟ ਹੋ ਜਾਂਦੇ ਆ ਤੇ ਜਿਹੜੇ ਨਾਲ ਆ ਉਹ ਵੀ ਨਾ ਹੋਇਆ ਵਰਗੇ ਆ ਜੇ ਤੁਹਾਨੂੰ ਵੈਪਨ ਪ੍ਰੋਵਾਈਡ ਕੀਤੇ ਸਾਡੇ ਪਰਿਵਾਰ ਸਿਕਿਉਰਿਟੀ ਵਾਸਤੇ ਪ੍ਰੋਵਾਈਡ ਕੀਤੇ ਆ ਤੁਸੀਂ ਉੱਥੇ ਉੱਥੇ ਦਰਸ਼ਕ ਬਣ ਕੇ ਥੋੜੀ ਦੇਖੋਗੇ ਜੇ ਕੁਝ ਹੋ ਜਾਂਦਾ ਤੇ ਫੇਰ ਠੀਕ ਓਕੇ ਮਿਹਰਬਾਨੀ ਅ ਕੈਮਰੇਟ ਬਲਵਿੰਦਰ ਸਿੰਘ ਜਿਹੜੇ ਸ਼ੌਰਿਆ ਚੱਕਰ ਨੇ ਉਹਨਾਂ ਦੇ بیٹے ਦੇ ਤੁਸੀਂ ਗੱਲ ਮੈਂ ਜੋ ਅੱਜ ਉਹਨਾਂ ਤੇ ਹਮਲਾ ਹੋਇਆ ਤੁਸੀਂ ਨਾਲ ਸੋਧੋ ਬਿਲਕੁਲ ਨਾਲ ਤੁਸੀਂ ਗੱਲ ਮੈਂ ਜੋ ਉਹਨਾਂ ਦੀ ਤੇ ਕਦੋਂ ਦੀ ਘਟਨਾ ਏ ਇਹ 4 ਵਜੇ ਤੇ ਸਾਢੇ 4 ਵਜੇ ਦੀ ਗੱਲ ਹੋਈ ਉਹਦੋਂ ਤੁਸੀਂ ਕਿੱਥੇ ਸੀਗੇ ਮੈਂ ਮੈਂ ਇੱਧਰ ਦੇ ਬੰਨੇ ਖੜਾ ਜੀ ਇਹ ਦੂਜੀ ਸਾਈਡ ਤੇ ਖੜੇ ਤੇ ਕਾਰਬਨ ਤੁਹਾਡੇ ਕੋਲ ਸੀਗੀ ਉਦੋਂ ਕਾਰਬਨ ਕੋਲ ਹੀ ਪਰ ਆਹੀਂ ਤਾਂ ਮਾਹੌਲ ਦਾ ਬੱਚੀ ਪਤਾ ਲੱਗਾ ਨਹੀਂ ਬਣਿਆ ਕਿ ਸਾਨੂੰ ਇਸ ਚੀਜ਼ ਦਾ ਪਤਾ ਨਹੀਂ ਪਹਿਲਾਂ ਇਹ ਟਾਇਰ ਫਟਿਆ ਵਾ ਫਿਰ ਤੁਸੀਂ ਚੜਦੇ ਇਹ ਪਿੱਛੇ ਭੱਜਾ ਜਦੋਂ ਮੈਂ ਪੁੱਛਿਆ ਕਿ ਕੀ ਗੱਲ ਹੋਈ ਕੀ ਗੱਲ ਹੋਈ ਆ ਇਹ ਤਾਂ ਟਾਇਰ ਹੋ ਗਿਆ ਕਹਿੰਦੇ ਨਹੀਂ ਗੱਲ ਹੋਈ ਗੱਡੀਆਂ ਦੇ ਵਿੱਚ ਨਹੀਂ ਦੇਖੇ ਹਮਲਾਵਰ ਤੁਸੀਂ ਨਹੀਂ ਦੇਖੇ ਮੈਂ ਨਹੀਂ ਦੇਖਿਆ ਮੈਂ ਦੂਜੀ 侧 ਤੇ ਜਿਹੜੀ ਗੱਡੀ ਲੱਗੀ ਉਹ ਕਿਤੇ ਵਿੱਚ ਲੱਗ ਗੱਡੀ ਉਹ ਦੋ ਮਾਰ ਉਹ ਤੁਸੀਂ ਗੱਡੀ ਵੇਖੀ ਨਹੀਂ ਲੱਗੀ ਮੈਂ ਦੂਜੀ 侧 ਤੇ ਇੱਥੇ 40 ਲੱਗੀਆਂ ਸੀ ਵਰਨਾ ਗੱਡੀ ਤੁਸੀਂ ਨਹੀਂ ਵੇਖੀ ਮੈਂ ਨਹੀਂ ਵੇਖੀ ਇੱਥੇ ਜਾਲੀ ਲੱਗੀ ਸੀ ਤੇ ਮੈਂ ਖੜਾ ਸੀ ਠੀਕ ਕਿੰਨੇ ਫੈਰ ਹੋਏ ਪਤਾ ਤੁਹਾਨੂੰ ਤੁੰਝ ਆਏ ਦੋ ਫੈਰ ਹੋਏ ਸੁਣ ਜਿਹੜੀ ਤੁਸੀਂ ਨਾਲ ਸੀ ਤੁਹਾਡਾ ਤਾਂ ਆਏ ਦੋ ਹੀ ਹੋਏ ਦੋ ਫੈਰ ਹੋਏ ਬਾ ਠੀਕ ਹੈ ਨਾ ਕੋਈ ਸੁਣ ਜਾ ਤੁਸੀਂ ਤਾਂ ਮੌਕੇ ਦੇ ਨਾਲ ਸੀ ਹੋਏ ਸਰ ਸਿੰਘ ਦੇ ਬੇਟੇ ਦੇ ਉੱਤੇ ਜਾਨਲੇਵਾ ਹਮਲਾ ਹੋਇਆ ਸਰ ਕੀ ਕਾਰਨ ਕੀ ਆ ਤੇ ਕਿਦੋਂ ਕਦੋਂ ਕੀਏ ਜਿਹੜੀ ਆ ਘਟਨਾ ਇਹ ਦੇਖੋ ਇਹ ਸਾਨੂੰ ਤਾਂ ਹੁਣੇ ਹੀ ਤੁਹਾਡੇ ਸਾਹਮਣੇ ਉਹਨਾਂ ਦੇ ਪਰਿਵਾਰ ਨੇ ਇੱਕ ਕੰਪਲੇਨਟ ਆਪਣੇ ਮੈਟਰ ਰਿਪੋਰਟ ਤੇ ਬਣਾ ਕੇ ਦਿੱਤੀ ਹੈ ਉਹਨਾਂ ਨੇ ਚ ਦੱਸਿਆ ਵੀ 4:46 ਮਿੰਟ ਤੇ ਉਹਨਾਂ ਦਾ ਬੇਟਾ ਇੱਥੇ ਕਮਜੂਰ ਨੂੰ ਸੁੱਟਣਾ ਤੇ ਕੋਈ ਪ੍ਰਸ਼ਾਪ ਕਰਨ ਮਾਰਦੇ ਰਿਹਾਏ ਤੇ ਜਿਹੜੀਆਂ ਗੋਲੀਆਂ ਚੱਲੀਆਂ ਨੇ ਤੇ ਉਹਦੇ ਟਾਇਰ ਦੇ ਵਿੱਚ ਸੁੱਟਣਾ ਉਹੀ ਮੌਕੇ ਤੇ ਆਏ ਆ ਦੀ ਵੈਰੀਫਿਕੇਸ਼ਨ ਕਰ ਰਹੇ ਆ ਤੇ ਪੁਤਤੀਸ਼ ਕਰ ਰਹੇ ਆ ਤੇ ਤਥਾਂ ਦੇ ਮਤਾਬਕ ਪੜਤਾਲ ਕਰਦੇ ਹੋਏ ਕਾਰਵਾਈ ਜਰੀਆ ਮੋੜ ਚੁੱਕੇ ਆ ਸਰ ਪਰਿਵਾਰ ਵੱਲੋਂ ਕਿਹਾ ਜਾ ਰਿਹਾ ਸੀ ਜਿਹੜੇ ਮਤਲਬ ਕਿ ਗਨਮੈਨ ਆ ਉਹਨਾਂ ਵੱਲੋਂ ਹੀ ਸਰ ਕੋਤਾਈ ਕੀਤੀ ਜਾਂਦੀ ਕੋਈ ਅਜਾਹੀ ਕੋਈ ਗੱਲ ਪਰਿਵਾਰ ਨੇ ਤੁਹਾਨੂੰ ਕਹੀ ਹੈ ਜਪੋ ਅਜੇ ਤਾਂ ਫਾਇਰਿੰਗ ਇਨਸੀਡੈਂਟ ਦੀ ਅਹੀ ਜਿਹੜੀ ਆ ਘਟਨਾ ਹੋਈ ਉਹਦੀ ਵੀ ਜਾਂਚ ਕਰ ਰਹੇ ਆ ਤੇ ਗਨਮੈਨ ਬਿਲਕੁਲ ਨਾਲ ਸੀ ਮੈਨੂੰ ਪ੍ਰੋਵਾਈਡ ਕਰਵਾਏ ਹੋਏ ਜਿਹੜਾ ਕੋਈ ਚਾਰ ਗਨਮੈਨ ਮਹਿਕਮਾ ਪੁਲਿਸ ਵੱਲੋਂ ਪਹਿਲਾਂ ਵੀ ਦਿੱਤੇ ਹੋਏ ਨੇ ਤੁਹਾਨੂੰ ਇਹਦੀ ਹਰ ਬਰੀਕੀ ਨਾਲ ਜਾਂਚ ਕਰਾਂਗੇ ਕਿ ਘਟਨਾ ਕਿਵੇਂ ਹੋਈ ਜਿਹੜਾ ਵਹੀਕਲ ਆਇਆ ਕਿੱਥੋਂ ਗਿਆ ਸੋ ਇਹਦੀ ਜਾਂਚ ਪੜਤਾਲ ਜਿਹੜੀ ਆ ਉਹ ਤੱਥਾਂ ਦੇ ਆਧਾਰ ਤੇ ਕੀਤੀ ਗਈ ਕੋਈ ਪਤਾ ਲੱਗਾ ਸਰ ਕਿੰਨੇ ਗ੍ਰਾਉਂਡ ਫਾਈਲ ਹੋਏ ਜੀ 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 ਹੁਣੇ ਸਾਨੂੰ ਕੰਪਲੀਟ ਦਿੱਤੀ ਇਹਦੀ ਤਫतीश ਕਰਦੇ ਹਾਂ